ਲੈ ਵੀ ਕਾਰਾਂ ਦੇ ਸ਼ੌਕੀਨ ਨਾ ਤਕੜੇ ਹੋ ਕੇ ਬਹਿ ਜਾਓ, ਮੈਂ ਤੁਹਾਨੂੰ ਬਹੁਤ ਕਮਾਲ ਦੀਆਂ ਚੀਜ਼ਾਂ ਦਿਖਾਉਣ ਲੱਗਿਆ ਤੇ ਕਮਾਲ ਦੇ ਦੇਣ ਲੱਗਿਆ ਰੇਟ ਤੇ ਕਮਾਲ ਦੇ ਮਿਲਾਉਣ ਲੱਗਿਆ ਤੁਹਾਨੂੰ ਬੰਦੇ। ਤੁਸੀਂ ਲਵਾਉਣਾ ਕੈਮਰਾ, ਤੁਸੀਂ ਲਵਾਉਣੀ ਆ LCD, ਤੁਸੀਂ ਲਵਾਉਣਾ ਮਿਊਜ਼ਿਕ ਸਿਸਟਮ, ਤੁਸੀਂ ਲਵਾਉਣੀਆਂ ਲਾਈਟਾਂ, ਤੇ ਤੁਸੀਂ ਯਾਦ ਰੱਖਣਾ ਗੁਲਨਾਜ ਕਾਰ ਅਸੈਸਰੀ, ਗੁਲਨਾਜ ਮੋਹਾਲੀ ਦੇ ਵਿੱਚ,
Airport road Mohali,
airport road Mohali. ਅਸਲ ਦੇ ਵਿੱਚ ਤੁਸੀਂ ਨਾ ਸਿਰਫ ਜਦੋਂ ਤੁਰਨਾ, ਤੁਸੀਂ ਨਾ ਲਿਖੋ ਆਪਦੇ ਗੂਗਲ ਤੇ ਗੁਲਨਾਜ ਕਾਰ ਅਸੈਸਰੀ, ਤੁਸੀਂ ਇੰਨੇ ਸਪੈਲਿੰਗ ਪਾਓ, ਮੋਹਾਲੀ ਲਿਖ ਦਿਓ ਮਗਰਲੇ ਪਾਸੇ, ਤੇ ਤੁਸੀਂ ਸਿੱਧੇ ਇੱਥੇ ਆ ਜਾਓਗੇ।
ਕਾਰ
ਮਤਲਬ ਤੁਹਾਨੂੰ ਕੋਈ ਐਡਰੈਸ ਪੁੱਛਣ ਦੀ ਲੋੜ ਨਹੀਂ, ਕੋਈ ਲੋਕੇਸ਼ਨ ਮੰਗਾਉਣ ਦੀ ਲੋੜ ਨਹੀਂ, ਕੁਛ ਨਹੀਂ, ਕਿਉਂਕਿ ਲੋਕੇਸ਼ਨ ਆ ਜਿਹੜੀ ਉਹ ਰਜਿਸਟਰਡ ਆ ਸੱਜਣੋ।
ਸਿੱਧੇ ਉਰੇ ਆ ਜੀ।
ਹੁਣ ਆਪਾਂ ਗੱਲ ਤੁਹਾਡੇ ਥੋੜਾ ਜਿਹਾ ਮਿਊਜ਼ਿਕ ਸਿਸਟਮ ਤੇ ਕਰਾਂਗੇ, ਥੋੜਾ ਜਿਹਾ ਤੁਹਾਡੀ ਕਾਰ ਨੂੰ ਘੈਂਟ ਬਣਾਉਣ ਵਾਲੀ ਚੀਜ਼ ਬਣਾਉਣ ਦੇਣ ਲੱਗਿਆ। ਆਪਣਾ ਬਾਈ ਹਰਮੀਤ ਆ, ਰੇਟ ਦੇ ਬਾਈ ਦੇ ਕਮਾਲ ਹੁੰਦੇ ਆ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ। ਆਹ ਦੱਸ ਬਾਈ, ਪਹਿਲਾਂ ਹੀ ਸੱਪ ਕੱਢ ਦੇ ਕਰਾਂ ਪਟਾਰੀ ਤੋਂ
ਬਾਈ ਜੀ, ਜੀਵਾ ਕੰਪਨੀ ਦਾ DVR ਹੈ ਜੀ, ਠੀਕ ਹੈ।
ਜੀ।
ਇਹਦੇ ਵਿੱਚ ਪਲੇਅਰ ਆ, ਵਿੱਚ ਹੀ ਕੈਮਰੇ ਆ ਜੀ। ਫਰੰਟ ਬੈਕ ਕੈਮਰਾ ਤੁਹਾਡੀ ਗੱਡੀ ਦੀ ਰਿਕਾਰਡਿੰਗ ਕਰੂਗਾ ਜੀ।
ਅੱਛਾ
ਆ ਦੇਖੋ, ਇਹ ਤਾਂ ਆ ਗਿਆ ਮਿਊਜ਼ਿਕ, ਆਪਾਂ ਮਿਊਜ਼ਿਕ ਸਿਸਟਮ ਲਾ ਲਿਆ ਜੀ, ਠੀਕ ਹੈ।
ਜੀ
ਹੁਣ ਆਪਾਂ ਚਾਹੁੰਦੇ ਵੀ ਫਰੰਟ ਬੈਕ ਕੈਮਰਾ ਤਾਂ ਹੋਏ ਸਿਕਿਉਰਿਟੀ ਲਈ, ਇਹਦੇ ਨਾਲ ਹੀ ਕੈਮਰਾ ਲੱਗ ਜੂਗਾ ਫਰੰਟ ਤੇ ਵੀ ਬੈਕ ਤੇ, ਪੂਰੀ ਕੈਮਰਾ ਕਿੱਟ ਹੈ ਜੀ।
ਜੀ, ਤੇ ਪਿਛਲੇ ਪਾਸੇ
ਮੈਂ ਦਿਖਾ ਦਾਂ,
ਪੂਰੀ ਕੈਮਰਾ ਕਿੱਟ ਆ, ਕਿਉਂਕਿ ਇਹ ਜ਼ਰੂਰੀ ਆ ਯਾਰ, ਇਹ ਤਾਂ ਹੁਣ ਜ਼ਰੂਰੀ ਆ। ਇਹ ਤਾਂ ਮੈਨੂੰ ਐਵੇਂ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਕਾਨੂੰਨਨ ਤੌਰ ਤੇ ਜ਼ਰੂਰੀ ਹੋ ਜਾਣਾ, ਕਾਨੂੰਨਨ ਤੌਰ ਤੇ ਜ਼ਰੂਰੀ ਹੋ ਜਾਣਾ ਆਉਣ ਵਾਲੇ ਸਮੇਂ ਦੇ ਵਿੱਚ।
ਜ਼ਰੂਰੀ ਹੋ ਗਿਆ ਜੀ ਬਹੁਤ, ਕਾਨੂੰਨਨ ਤੋਂ ਜ਼ਰੂਰੀ ਹੋ।
ਜਿਵੇਂ ਸਾਡਾ ਪੋਲਿਊਸ਼ਨ ਜ਼ਰੂਰੀ ਆ, ਜਿਵੇਂ ਸਾਡਾ ਬੀਮਾ ਜ਼ਰੂਰੀ ਆ, ਆਉਣ ਵਾਲੇ ਸਮੇਂ 'ਚ ਇਹ ਵੀ ਫਰੰਟ ਬੈਕ ਕੈਮਰਾ ਜ਼ਰੂਰੀ ਹੋ ਜੀ।
ਹਾਂਜੀ ਹਾਂਜੀ, ਇਹ ਫਰੰਟ ਕੈਮਰਾ ਜੀ, ਇਹ ਬੈਕ ਵਾਲਾ ਜੀ, ਕਪਲਰ ਟੂ ਕਪਲਰ ਜੀ, ਕੋਈ ਕਟਿੰਗ ਨਹੀਂ, ਸੋਕਟ ਟੂ ਸੋਕਟ ਲੱਗ ਜਾਣਾ ਤੁਹਾਡੇ, ਔਰ ਫੁੱਲ ਵਰਕ ਕਰੇਗਾ।
ਜੀ ਜੀ
ਰਿਕਾਰਡਿੰਗ ਤੁਹਾਡੀ ਪਲੇਅਰ ਦੇ ਅੰਦਰ ਆਏਗੀ ਸਾਰੀ, ਵਿਊ ਤੁਸੀਂ ਆਪਣਾ ਦੇ ਅੰਦਰ ਹੀ ਦੇਖ ਸਕਦੇ ਹੋ।
ਜੀ, ਠੀਕ ਆ। ਤੇ ਇਹਨੂੰ ਆਪਾਂ ਜੇ ਲੈਣਾ ਹੋਵੇ ਤਾਂ ਕਿੰਨੇ ਕੁ ਦਾ ਮਿਲ ਸਕਦਾ?
ਇਹ ਵੀਰ ਜੀ ਫਿਟਿੰਗ ਕਰਕੇ ਸਾਰਾ ਫਰੰਟ ਬੈਕ ਕੈਮਰਾ 17,000 ਰੁਪਏ ਦੀ ਸਾਨੂੰ ਵਿਦ ਪਲੇਅਰ
17,000 ਰੁਪਏ ਦੇ ਵਿੱਚ ਸਾਰਾ ਕੁਝ ਫਿੱਟ ਕਰਕੇ ਦਿਓਗੇ, ਫਿਟਿੰਗ ਵੀ ਵਿੱਚ ਹੀ ਹੈ
ਦਊਂਗੀ ਜੀ ਵਿੱਚ। ਹਾਂਜੀ, ਨਾਲ 9 ਇੰਚ ਦਾ ਪਲੇਅਰ ਹੈ ਜੀ, ਠੀਕ ਹੈ, TS7 processor ਹੈ ਇਹਦਾ, ਔਰ ਨਾਲ ਫਰੰਟ ਬੈਕ ਕੈਮਰਾ ਜੀ।
ਜੀ। ਤੇ ਇਹਦੀ ਜ਼ਿੰਮੇਵਾਰੀ
ਸਾਲ ਦੀ ਗਾਰੰਟੀ ਹੈ ਜੀ।
ਸਾਲ ਦੀ ਗਾਰੰਟੀ ਦਾ ਮਤਲਬ ਨਾ ਇਹੋ ਜੀ ਚੀਜ਼ ਅਗਲਾ ਭੰਨ ਕੇ ਲਿਆਉਂਦਾ।
ਭੰਨ ਕੇ ਨਹੀਂ ਆਪਾਂ ਜੀ, ਇੰਟਰਨਲ ਕੋਈ ਪਾਰਟ ਖਰਾਬ ਹੋ ਜੀ ਆਪਣੇ ਕੋਲੇ ਆ ਜਾਓ ਬਾਈ।
ਹਾਂ, ਮੈਂ ਤੁਹਾਨੂੰ ਇਹ ਗੱਲ ਦੱਸਦਾ ਵੀ ਕਈ ਵਾਰੀ ਬੰਦਾ ਲਿਆਉਂਦਾ ਨੁੰਦਰ ਨੰਦਰ ਫਸਾ ਕੇ ਤੋੜ ਕੇ, ਤੇ ਮੁੜ ਕੇ ਅਗਲਾ ਕਹੂਗਾ ਬਾਈ ਤੁਸੀਂ ਵੀਡੀਓ 'ਚ ਬੋਲਿਆ ਸੀ, ਮੁੜ ਕੇ ਰੱਟਾ ਪਊਗਾ ਆਪਣਾ, ਹਨਾ। ਤੇ ਇਸ ਕਰਕੇ ਦੱਸ ਦਿਓ ਵੀ ਭਾਈ ਇਹ ਜੇ ਹੈਂਗ ਹੁੰਦੀ ਹੋਵੇ, ਹੈਂਗ ਹੋ ਜੇ, ਇਹਦੀ ਡਿਸਪਲੇ ਖੜ ਜੇ, ਕੈਮਰੇ ਨਹੀਂ ਵਰਕ ਕਰ ਰਹੇ, ਉਸ ਦਾ ਇਹ ਨਹੀਂਗਾ ਵੀ ਅਗਲਾ ਮੁੱਕੀ ਮਾਰ ਕੇ ਭੰਨ ਕੇ ਪੈਗ ਲਾ ਕੇ ਤੇ ਅਗਲਾ ਕਹੇ ਗਾਰੰਟੀ ਵਾਲਿਆਂ 'ਚ ਬਦਲੇ, ਉਹ ਨਹੀਂ ਹੋਣਾ, ਹਨਾ ਬਾਈ।
ਹਾਂਜੀ ਹਾਂਜੀ, ਕੈਮਰੇ ਸਹੀ ਵਰਕ ਨਹੀਂ ਕਰ ਰਹੇ ਤੇ ਸਾਡੇ ਉਰੇ ਆ ਜਾਓ। ਲਓ ਜੀ, ਅਗਲੀ ਚੀਜ਼ ਆਪਾਂ ਦਿਖਾ ਦਿੰਦੇ ਹਾਂ।
ਆਹ ਵੇਖ ਓਏ, ਓ ਹੋ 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 ਮੇਰੇ ਰੱਬਾ,
ਅੱਜ ਕੱਲ੍ਹ ਬਈ ਚੱਲ ਰਹੀ ਟ੍ਰੈਂਡਿੰਗ ਦੇ ਵਿੱਚ, ਆਹ player
Next level, next level, next level. ਆਹ ਗੱਡੀ ਨੂੰ ਅਪਡੇਟ ਕਰਨ ਵਾਲਾ ਸਿਸਟਮ ਆ ਜਮਾ।
ਇਹਦੇ ਵਿੱਚ ਹੀ ਕਾਰ ਪਲੇ ਹੈ ਜੀ, ਇਹ ਬਟਨ ਇਹਦੇ ਵਰਕਿੰਗ ਹੈ ਜੀ ਸਾਰੇ ਦੋਨੋਂ ਹੀ, ਠੀਕ ਹੈ ਜੀ।
ਹੂੰ ਹੂੰ
10.1 ਇੰਚ ਦੀ ਸਕਰੀਨ ਹੈ, ਇਹਨੂੰ ਡਾਇਮੰਡ ਪਲੇਅਰ ਕਹਿੰਦੇ ਤੁਹਾਨੂੰ।
ਹੂੰ ਹੂੰ ਇਹਨੂੰ ਤੇ ਇਹ ਕੀ ਆ, 2K ਆ, ਕੀ ਆ ਇਹ, ਕੀ ਹੈ?
ਹਾਂਜੀ, ਇਹ 2K player ਹੈ ਜੀ। ਔਰ ਇਹਦੀ ਕਨਫੀਗਰੇਸ਼ਨ ਕਿਆ ਹੈ ਜੀ?
ਹੂੰ
4 4 64 GB ਹੈਗਾ ਜੀ, 4 GB RAM ਹੈ, 64 GB ਰੋਮ ਇਹਦੀ।
ਜੀ।
ਕਾਰ ਪਲੇ ਆਟੋ ਐਂਡਰੋਇਡ ਹੈ ਇਹਦੇ ਜੀ। ਔਰ ਇਹ ਤੁਹਾਨੂੰ ਫਿਟਿੰਗ ਕਰਕੇ ਅਸੀਂ ਰੇਟ ਦੇ ਦਾਂਗੇ 12,500 ਰੁਪਏ।
12,500 ਰੁਪਏ ਦਾ ਮਿਲ ਜੂਗਾ। ਤੇ ਇੱਕ ਤੁਹਾਨੂੰ ਗੱਲ ਦੱਸ ਦਿੰਨਾ ਵੀ ਇਹ ਜਿਹੜਾ ਤੁਸੀਂ ਫੋਨ ਖਰੀਦਦੇ ਆ ਨਾ ਕੋਈ 35-40 ਹਜ਼ਾਰ ਰੁਪਏ ਦਾ, ਇਹ ਉਸ ਤਰ੍ਹਾਂ ਦੀ ਸਕਰੀਨ ਹੈ ਤੇ ਐਂਡਰਾਇਡ ਆ, ਮਤਲਬ ਇਹਦੇ ਵਿੱਚ WhatsApp ਤੁਹਾਡਾ ਤਾਂ ਸਾਰਾ ਕੁਝ ਚੱਲੂਗਾ, ਤੁਹਾਨੂੰ ਪਤਾ ਹੀ ਹੈ ਹਨਾ।
ਹਾਂਜੀ, ਐਂਡਰੋਇਡ ਹੈ ਜੀ।
ਫਿਟਿੰਗ ਸਮੇਤ ਫਿਟਿੰਗ ਦਿਓਗੇ ਨਾ ਇੰਨੇ ਚ?
ਹਾਂਜੀ ਹਾਂਜੀ, ਸਾਰਾ ਕੁਛ ਜੀ, ਬਿਲਕੁਲ ਬਾਈ ਜੀ।
ਲਓ ਜੀ,
ਫਿਰ ਹੁਣ ਆ ਗਿਆ ਬਾਈ ਜੀ, ਜਿਹਦਾ ਆਪਣਾ ਗੱਡੀ ਲੈ ਲਈ ਨਵੀਂ,
ਕੱਲੇ ਕੈਮਰੇ।
ਕਹਿੰਦਾ ਮੇਰੇ ਬਾਈ ਪਲੇਅਰ ਲੱਗਿਆ ਕੰਪਨੀ ਫਿਟਡ, ਮੈਂ ਨਹੀਂ ਚੇਂਜ ਕਰਾਉਣਾ, ਪਰ ਮੈਨੂੰ ਚਾਹੀਦਾ camera front back with recording.
ਹੂੰ camera.
ਫਿਰ ਇਹ ਕੈਮਰਾ ਜੀ, ਇਹਦੀ ਸਕਰੀਨ ਲੱਗੀ ਹੈ ਜੀ, ਐਡਜਸਟੇਬਲ ਹੈ ਜੀ, ਇਹਨੂੰ ਜਿੱਧਰ ਮਰਜ਼ੀ ਤੁਸੀਂ ਘੁਮਾ ਲਓ।
ਹੂੰ
ਔਰ ਇਹਦੇ ਨਾਲ ਇੱਕ ਬੈਕ ਕੈਮਰਾ ਜੀ।
ਹੂੰ ਜੀ।
ਇਹ ਦੋਨੋਂ ਚੀਜ਼ਾਂ ਤੁਹਾਨੂੰ। ਔਰ ਇਹਦਾ ਇੱਕ ਪਲੱਸ ਪੁਆਇੰਟ ਹੈ, ਇਹਦੇ 4G net ਚੱਲੂਗਾ, ਇਹਦੇ ਵਿੱਚ ਸਿਮ ਪੈ ਜਾਊਗਾ ਜੀ।
ਅੱਛਾ।
ਔਰ ਇਹਦੇ ਨਾਲ GPS device ਹੈਗੀ ਹੈ ਜੀ, ਗੱਡੀ ਟਰੈਕ ਕਰਨ ਲਈ।
ਹੂੰ ਅੱਛਾ।
ਤੁਹਾਡੇ ਫੋਨ ਦੇ ਅੰਦਰ ਐਪ ਹੋ ਜੂਗੀ, ਐਪ ਜਦ ਔਨ ਹੋ ਗਈ ਉਹਦੇ ਵਿੱਚ ਤੁਸੀਂ ਰਿਕਾਰਡਿੰਗ ਚੈੱਕ ਕਰ ਸਕਦੇ ਹੋ, ਆਪਣੀ ਗੱਡੀ ਦੀ ਲੋਕੇਸ਼ਨ ਟਰੇਸ ਕਰ ਸਕਦੇ ਹੋ। ਇਕੱਲਾ ਕੈਮਰਾ ਨਹੀਂ ਜੀ, ਇਹਦੇ ਹੋਰ ਬਥੇਰੇ ਕੰਮ ਆ ਜਿਹੜੇ ਆਪਾਂ ਨੂੰ ਜ਼ਰੂਰੀ ਹੈ।
ਹੂੰ ਜ਼ਰੂਰੀ ਹੈ।
ਹਾਂਜੀ, ਤੁਹਾਡੀ ਗੱਡੀ ਕੋਈ ਮੰਗ ਕੇ ਲੈ ਗਿਆ, ਤੁਹਾਨੂੰ ਪਤਾ ਕੈਮਰੇ ਰਿਕਾਰਡ ਹੋ ਰਹੇ, ਪਰ ਤੁਸੀਂ ਇਹਦੀ ਲੋਕੇਸ਼ਨ ਵੀ ਚੈੱਕ ਕਰ ਸਕਦੇ ਹੋ ਕਿੱਥੇ ਫਿਰਦੀ ਗੱਡੀ ਸੀ।
ਹਾਂ, ਕਿੱਥੇ ਫਿਰਦਾ, ਹੋਰ ਵੀ ਬੜਾ ਕੁਛ ਆ, ਮਤਲਬ ਇਹ ਕਮਾਲ ਦੀ ਚੀਜ਼ ਹੈ।
ਹਾਂ, ਬਹੁਤ ਵਧੀਆ ਜੀ।
ਅੱਗੇ ਤੇ ਪਿੱਛੇ ਜੇ ਅਗਲੇ ਨੇ ਕੱਲੇ ਲਵਾਉਣੇ ਆ ਤਾਂ ਕੱਲੇ। ਮੇਰੇ ਦਿਮਾਗ 'ਚ ਉਦੋਂ ਆ ਰਿਹਾ ਸੀ ਆ ਜਿਹੜਾ ਤੁਹਾਡਾ ਕੰਬੋ ਪੈਕ ਸੀਗਾ ਉਦੋਂ, ਕਿ ਜੇ ਕਿਸੇ ਨੇ ਕੱਲੇ ਲਵਾਉਣੇ ਹੋਣ
ਅੱਗੇ ਪਿੱਛੇ ਕੈਮਰੇ ਵੀ ਹੈਗੇ ਬਾਈ ਜੀ ਇਕੱਲੇ ਆਪਣੇ ਕੋਲ, ਜਿਹੜਾ ਬਿਨਾਂ ਉਹ ਥੋੜ੍ਹਾ ਸਸਤਾ ਜੀ ਇਹਦੇ ਤੋਂ।
ਜੀ,
ਆਹ ਦੇਖੋ,
ਜਿਹਦੇ 'ਚ ਵਿਦਆਊਟ GPS ਤੇ ਉਸ
ਇਹਦੇ 'ਚ ਹਾਂਜੀ, ਇਹਦੇ 'ਚ ਸਿਮ ਨਹੀਂ ਪਏਗਾ, ਪਰ ਫਰੰਟ ਬੈਕ ਕੈਮਰਾ ਲੱਗ ਜੂਗਾ ਤੁਹਾਡੇ। ਇਹਦੇ ਨਾਲ ਵੀ ਡਿਸਪਲੇ ਲੱਗੀ ਹੈ ਜੀ, ਇੱਕ ਬੈਕ ਕੈਮਰਾ ਇੱਕ ਫਰੰਟ ਹੈ ਜੀ।
ਜੀ। ਹੂੰ
ਸਿਕਿਉਰਿਟੀ ਪਰਪਸ ਲਈ ਬਹੁਤ ਬੈਸਟ ਹੈ ਜੀ। ਇਹਦੇ ਨਾਲੇ ਤੁਹਾਨੂੰ ਫਿਰ ਜੇ ਤੁਸੀਂ ਚਾਹੁੰਦੇ ਮੇਰੇ ਵਿੱਚ ਸਿਮ ਪੈ ਜੇ ਬਾਈ, ਨੈੱਟ ਚੱਲ ਜੂਗਾ, ਮੈਂ ਗੱਡੀ ਦੀ ਟਰੈਕ ਕਰਨੀ ਹੈ ਲੋਕੇਸ਼ਨ, ਫਿਰ ਤੁਹਾਨੂੰ ਇਹ ਡਿਵਾਈਸ, ਹਾਂਜੀ, ਤੁਹਾਨੂੰ ਇਹ ਡਿਵਾਈਸ ਮਿਲ ਜੂਗੀ ਪੈਨਾਸਾਊਂਡ ਕੰਪਨੀ ਦਾ ਜੀ, ਓਰੀਜਨਲ 1 ਸਾਲ ਦੀ ਗਾਰੰਟੀ ਨਾਲ।
ਇਹ ਦੋ GPS ਹੋ ਗਏ ਗੱਡੀ ਦੇ ਵਿੱਚ। ਹੂੰ 1 ਸਾਲ ਦੀ ਗਾਰੰਟੀ ਨਾਲ।
ਹਾਂਜੀ, ਰੇਟ ਜਿਹੜਾ ਇਹ ਸੈੱਟ ਹੈ ਇਹ ਤੁਹਾਨੂੰ ਪਏਗਾ 6000 ਰੁਪਏ ਦਾ ਫਿੱਟ ਕਰਕੇ ਸਾਰਾ ਜੀ।
ਆ ਕਿੰਨੇ ਦਾ ਫਿੱਟ ਕਰਕੇ ਜੀ? ਜੇ ਅਗਲੇ ਨੇ ਮੰਗਾਉਣਾ ਹੋਵੇ, ਅਗਲਾ ਕਹਿੰਦਾ ਮੈਂ ਮਿਸਤਰੀ ਤੋਂ ਫਿੱਟ ਕਰਾ ਲੂੰ, ਫਿਟਿੰਗ ਭੇਜ ਦਿਓਗੇ?
ਭੇਜ ਦਾਂਗੇ ਜੀ, ਫਿਟਿੰਗ ਕਰਾ ਲੂਗਾ ਤਾਂ ਅਸੀਂ ਭੇਜ ਦਾਂਗੇ।
ਜੇ ਅਗਲਾ ਫਿਟਿੰਗ ਕਰਾ ਲੂਗਾ ਤਾਂ ਭੇਜ ਦਿਆਂਗੇ।
ਹਾਂਜੀ, ਭੇਜ ਦਾਂਗੇ।
ਫਿਰ ਕੋਈ ਗਾਰੰਟੀ ਗਰੰਟੀ ਤਾਂ ਨਹੀਂ ਖਰਾਬ ਹੁੰਦੀ? ਤੁਸੀਂ ਕਹੋਗੇ ਤੁਹਾਡੇ ਮਿਸਤਰੀ ਨੇ ਖਰਾਬ ਕਰਤਾ।
ਨਾ ਬਾਈ ਜੀ ਨਾ ਜੀ। ਜਿਹੜਾ ਇਹ ਹੈ ਜੀ, ਇਹ ਸੈੱਟ 11,000 ਰੁਪਏ ਦਾ ਪਏਗਾ ਤੁਹਾਨੂੰ,
ਆਹ 11,000 ਦਾ ਤੇ ਆਹ ਕਿੰਨੇ ਦਾ?
ਇਹ 6000 ਰੁਪਏ ਦਾ ਜੀ।
ਇਹ 6000 ਰੁਪਏ ਦਾ ਸੈੱਟ ਆ।
11,000 'ਚ ਇਹਨੇ ਕੰਮ ਦੇਖੋ ਕਿ ਫਰੰਟ ਬੈਕ ਕੈਮਰਾ ਆ ਗਿਆ, ਸਿਮ ਪੈ ਜਾਊਗਾ ਇਹਦੇ ਵਿੱਚ, ਗੱਡੀ ਟਰੈਕ GPS device ਨਾਲ ਹੈ ਜੀ।
ਹੂੰ
ਬਸ ਇੱਕ ਤੁਸੀਂ ਇਹ ਸੋਚ ਲਓ ਵੀ ਪਲੇਅਰ ਨਹੀਂ ਗਾ, ਸਕਰੀਨ ਛੋਟੀ ਲੱਗੀ ਇਹਦੀ।
ਬਾਕੀ ਕੰਮ ਸਾਰੇ ਇਹਦੇ ਐਂਡਰੋਇਡ ਪਲੇਅਰ ਵਾਲੇ ਜੀ।
ਯਾਰ ਜਿਹੜੇ YouTube ਵਾਲੇ ਆ ਉਹਨਾਂ ਨੂੰ ਤਾਂ ਇਹ ਕੋਈ ਪਹਾੜਾਂ ਪਹੂੜਾਂ ਤੇ ਗਏ ਆ, ਇੱਕ ਦੋ ਸੀਨ ਵੀ ਚਾਰ ਕੱਢ ਕੇ ਚੰਗੇ ਦੇ ਦਿਆ ਕਰੂਗਾ।
ਹਾਂਜੀ ਹਾਂਜੀ।
ਪਹਾੜ ਪਹੂੜ ਵਾਲੇ ਕਈ ਵਾਰੀ ਐਂ ਚਾਹੀਦਾ ਹੁੰਦਾ ਸੀਨ ਪ੍ਰੀਤ, ਹੈਂ ਆਪਣਾ ਹਰਭੇਜ ਲੈਂਦਾ ਹੁੰਦਾ ਸੀਨ
ਇਹਦਾ ਮੈਟ ਹੈ ਜੀ, 70 ਮੈਟ ਆ ਗਿਆ ਸਾਡੇ ਲਈ।
ਜੀ।
ਆਹ ਦੇਖ ਲਓ, ਕੁਆਲਿਟੀ ਚੈੱਕ ਕਰੋ ਜੀ ਇਹਦੀ, ਦਿਖਾਓ ਕਿ
ਕੁਆਲਿਟੀ ਕੋਈ ਸ਼ੱਕ ਵਾਲੀ ਗੱਲ ਨਹੀਂ, ਕੁਆਲਿਟੀ ਮੱਖਣਾ ਜਮਾ।
ਇਹ ਰਿਵਰਸੀਬਲ ਹੈ ਜੀ, ਜਦ ਮਰਜ਼ੀ ਇਹਨੂੰ ਕਾਟ ਦਿਓ।
ਹਾਂ, ਜਿਹੜੀ ਮਿੱਟੀ ਮੁੱਟੀ ਬਾਹਰ ਕੱਢਣੀ ਆ ਉਹ ਇਹਨੂੰ ਕਰਕੇ ਕਰ ਲਓ ਜੀ।
ਹਾਂਜੀ ਹਾਂਜੀ, ਫੁੱਲੀ ਵਾਸ਼ੇਬਲ ਹੈ ਜੀ, ਜੋ ਮਰਜ਼ੀ ਕਰੋ ਜੀ।
ਇਹ ਕਿਹੜੀ 7 ਸੀਟਡ ਵਾਸਤੇ ਕਿ 4
70 ਮੈਟ ਹੈ ਜੀ, 5 ਗੱਡੀ ਵਾਸਤੇ ਜੀ।
ਜੀ?
ਹਾਂਜੀ,
ਜੇ ਸੇਮ ਕੁਆਲਿਟੀ ਚ ਸਾਰੀਆਂ ਗੱਡੀਆਂ ਦਾ ਹੀ ਮਿਲ ਜਾਊਗਾ?
ਸਾਰੀ ਦਾ ਮਿਲ ਜੂਗਾ ਜੀ, ਹਰ ਗੱਡੀ ਦਾ ਅਲੱਗ-ਅਲੱਗ ਹੁੰਦਾ ਜੀ ਮਾਡਲ ਦੇ ਹਿਸਾਬ ਨਾਲ।
ਸਾਰੀਆਂ ਦਾ ਮਿਲ ਜਾਊਗਾ। ਕਿੰਨੇ ਕੁ ਦੇ ਜਿਹੜੇ 7 ਵਾਲਾ ਕਿੰਨੇ ਕੁ ਦਾ ਮਿਲ ਜਾਊਗਾ?
ਜਿਹੜਾ ਤੁਹਾਨੂੰ 5 ਸੀਟਡ ਗੱਡੀ ਦਾ ਪੈ ਜੂਗਾ 2300 ਰੁਪਏ ਦਾ ਜੀ।
2300 ਰੁਪਈਏ ਦਾ ਵਿਛ ਕੇ
ਹਾਂਜੀ, ਔਰ ਜਿਹੜਾ ਦੂਆ 7 ਸੀਟਡ ਉਹ 3500 ਰੁਪਏ ਦਾ।
3500 ਰੁਪਈਏ ਦਾ ਮਿਲ ਜਾਊਗਾ। ਮੈਨੂੰ ਯਾਰ ਮਿਊਜ਼ਿਕ ਬਾਰੇ ਥੋੜਾ ਜਿਹਾ ਹੋਰ ਦੱਸ। ਮਿਊਜ਼ਿਕ ਪਿਛਲੀ ਵਾਰ ਇੱਕ ਢੋਲਕੀ ਜੀ ਦਿਖਾਈ ਸੀ, ਉਹ ਬਾਹਲੀ ਘੈਂਟ ਸੀ ਯਾਰ, ਸਸਤਾ ਸੀਗਾ ਸੌਦਾ ਤੇ ਚਾਅ ਪੂਰਾ ਕਰਨ ਵਾਲਾ ਸੌਦਾ ਸੀਗਾ।
ਬੇਸ ਟਿਊਬ ਸਾਰੇ ਨੂੰ ਕੋਲ
ਪ੍ਰੀਤ, ਮੈਟ ਦਿਖਾ ਕੇ ਨਾ ਕਿਤੇ ਐ ਨਾ ਸਮਝ ਲਓ ਵੀ ਮਿਊਜ਼ਿਕ ਵਾਲਾ ਕੰਮ ਮੁੱਕ ਗਿਆ। ਮਿਊਜ਼ਿਕ ਤਾਂ ਸਭ ਤੋਂ ਇੰਟਰਸਟਿੰਗ ਚੀਜ਼ ਆ। ਮਿਊਜ਼ਿਕ ਦੇ ਵਿੱਚ ਬਹੁਤ ਕਮਾਲ ਚੀਜ਼ ਹਰਮੀਤ ਨੇ ਦਿਖਾਈ ਆ ਬਾਈ ਨੇ। ਹਰਮੀਤ ਬਾਈ ਦੱਸ, ਜਿਹੜਾ ਘੱਟ ਜਗ੍ਹਾ ਵਾਲਾ।
ਜਗ੍ਹਾ ਬਈ, ਜਿਵੇਂ ਥਾਰ ਗੱਡੀ ਆ, ਬਲੈਰੋ ਹੋ ਗਈ, ਉਹਨਾਂ ਦੇ ਪਿੱਛੇ ਸਪੇਸ ਨਹੀਂ ਗਾ ਹੁੰਦਾ ਜੀ।
ਹੂੰ ਹੂੰ ਹਾਂ
ਨਾ ਤਾਂ ਆਪਾਂ ਉਹਦੇ ਬੇਸ ਟਿਊਬ ਲਾ ਸਕਦੇ ਇਹ ਵਾਲੀ, ਨਾ ਹੀ ਐਂਪ ਬੂਫਰ, ਉਹਦੇ ਲਈ ਫਿਰ ਇਹ ਕੰਪੈਕਟ ਸਾਈਜ਼ ਆ ਜਾਂਦਾ।
ਹੂੰ ਹੂੰ ਹੂੰ
ਇਨਬਿਲਟ ਇਹਦੇ ਵਿੱਚ ਐਂਪ ਆ, ਬੂਫਰ ਆ, ਇਹ ਲੱਗ ਜੂਗਾ ਜੀ।
ਅੱਛਾ, ਕੱਲੀ ਤਾਰ ਹੀ ਜੋੜਨੀ ਆ।
ਬਸ ਤਾਰ ਜੋੜਨੀ ਹੈ ਜੀ, ਔਰ ਇੱਕ ਅਰਥ ਦੇਣਾ ਆਪਾਂ ਬੈਟਰੀ ਤੋਂ, ਔਰ ਮਿਊਜ਼ਿਕ ਸਿਸਟਮ ਨਾਲ ਕਨੈਕਟ ਕਰਨਾ ਬਸ।
ਇਹਦੇ ਵਿੱਚ ਹੀ ਐਂਪ ਹੈ, ਵਿੱਚ ਹੀ ਇਹਦੇ ਬੂਫਰ ਹੈ।
ਵਿੱਚ ਹੀ ਬੂਫਰ ਹੈ ਜੀ। ਹਾਂਜੀ, ਇਹਨੂੰ ਚੱਕ ਕੇ ਡਿੱਗੀ 'ਚ ਧਰ ਦਿਓ, ਥਾਰ 'ਚ ਹੀ, ਬਲੈਰੋ 'ਚ ਹੀ, ਜਿਹਦੇ ਮਰਜ਼ੀ।
ਲਓ ਵੀ, ਤੇ ਇਹ ਕਿੰਨੇ ਕੁ ਦਾ ਬਜਟ ਚੋਂ ਤਾਂ ਨਹੀਂ ਬਾਹਲਾ ਬਾਹਰ ਨਿਕਲ ਜੂ?
ਇਹ ਬਜਟ 'ਚ, ਬਿਲਕੁਲ ਬਜਟ 'ਚ ਹੈ ਜੀ, 6000 ਰੁਪਏ ਦਾ ਵਿਦ ਫਿਟਿੰਗ ਕਰਕੇ।
ਵਿਦ ਫਿਟਿੰਗ 6000 ਰੁਪਏ ਦੇ ਵਿੱਚ ਤੁਹਾਨੂੰ ਮਿਲ ਜੂਗਾ। ਇਹਦੇ ਵਿੱਚ ਹੀ ਐਂਪ ਆ, ਵਿੱਚ ਹੀ ਬੂਫਰ ਆ, ਸਾਰਾ ਕੁਝ ਵਿੱਚ ਹੀ ਆ, ਤੇ ਗਾਰੰਟੀ ਵੀ ਵਿੱਚ ਹੀ 6000 ਦੇ, ਇੱਕ ਸਾਲ ਦੀ ਗਾਰੰਟੀ ਵੀ ਵਿੱਚ ਹੀ ਆ।
ਹਾਂਜੀ, ਸਾਲ ਦੀ ਹੈ ਜੀ। ਹਾਂਜੀ,
ਹੈਂ ਹਾਂ ਜੀ,
ਫਿਰ ਇਸ ਤੋਂ ਅਗਾਂਹ ਆ ਜਾਓ, ਫਿਰ ਜੇ ਬੇਸ ਟਿਊਬ ਲਾਉਣੀ ਹੈ ਥੋੜ੍ਹੀ, ਆਪਾਂ ਨੂੰ ਬਾਹਲਾ ਹੀ ਚਾਹੀਦਾ ਸਾਊਂਡ,
ਹਾਂ ਵੀ ਐਂਪ ਅਲੱਗ।
ਇਹਦੇ ਵਿੱਚ ਹੀ ਐਂਪ ਆ।
ਅੱਛਾ, ਇਹਦੇ ਵੀ ਵਿੱਚ ਹੀ ਐਂਪ ਆ।
ਹਾਂਜੀ, ਜੇ ਐਂਪ ਲੱਗਦੀ ਚਾਹੀਦਾ ਫਿਰ ਆਪਣੇ ਕੋਲ ਇਹ ਪਈ ਹੈ ਜੀ, JBL ਹੋ ਗਈ, ਬਲੋਪੰਕ ਦੀ, ਸੋਨੀ ਦੀ, ਰੋਕਫੋਰਡ, ਬ੍ਰੈਂਡ ਵੀ ਚੰਗੇ ਮਿਲ ਜਾਣਗੇ ਆਪਣੇ ਕੋਲ ਸਾਰੇ।
ਹਾਂ, ਇਹ ਮਤਲਬ ਥੋੜਾ ਜਿਹਾ ਮਹਿੰਗੇ ਵਾਲੇ ਪਾਸੇ ਨੂੰ ਨਿਕਲ ਗਿਆ।
ਇਹ ਮਹਿੰਗੇ ਵਾਲੇ ਪਾਸੇ ਹੋ ਗਏ ਜੀ, ਫਿਰ ਇਹਨਾਂ ਨਾਲ ਆਪਾਂ ਅਲੱਗ ਤੋਂ ਐਂਪ ਜੋੜਾਂਗੇ।
ਠੀਕ ਆ, ਠੀਕ ਆ, ਠੀਕ ਆ। ਇਹ ਮਹਿੰਗੇ ਵਾਲੇ ਪਾਸੇ ਨੂੰ ਨਿਕਲ ਗਿਆ।
ਇਹ 12 ਇੰਚ ਦੀ ਹੈ, ਜਿਵੇਂ 10 ਦੀ ਆ, ਉਹ 12 ਇੰਚ ਦੀ ਬੇਸ ਟਿਊਬ ਹੈ ਜੀ। ਸੋਨੀ, JBL ਤੇ ਬਲੋਪੰਕ ਹੋ ਗਿਆ, ਰੋਕਫੋਰਡ, ਇਹ ਸਾਰਾ ਬ੍ਰਾਂਡ 'ਚ ਹੈਗਾ ਜੀ।
ਹੂੰ ਹੂੰ
ਸਾਰੇ ਆਪਣੇ ਕੋਲ ਬੂਫਰ ਵੀ ਮਿਲ ਜਾਣਗੇ, ਪਾਇਨਰ, ਰੋਕਫੋਰਡ, ਬਲੋਪੰਕ, ਕਿੱਕਰ ਮਿਲ ਜੇਗਾ ਤੁਹਾਨੂੰ, DD audio, JB
ਜੇ ਕੱਲੇ ਕੱਲੇ woofer ਵੱਲ ਨੂੰ ਜਾਣਾ ਤਾਂ ਕੱਲਾ ਬੂਫਰ, ਕੱਲਾ ਐਂਪ ਉਹ ਵੀ ਮਿਲ ਜੂਗਾ।
ਕੱਲਾ ਬੂਫਰ ਉਹ ਵੀ ਮਿਲ ਜੂ, ਸਭ ਕੁਝ ਮਿਲ ਜੂਗਾ ਜੀ।
ਤੇ ਇਹਦਾ ਦੱਸੋ ਫਿਰ, ਆ ਇਕੱਠਾ ਹੀ ਆ ਜਿਹੜਾ ਜਗਾੜਮੈਂਟ।
ਇਹ ਇਕੱਠਾ ਇਹ ਵੀ ਤੁਹਾਨੂੰ ਆਪਾਂ ਵਿਦ ਫਿਟਿੰਗ ਕਰਕੇ ਦੇ ਦਾਂਗੇ 5500 'ਚ ਹੀ।
ਲਓ ਜੀ, ਇਹ ਉਦੋਂ ਵੀ ਮੰਦਾ, ਇਹਦੇ ਵੀ ਵਿੱਚ ਐਂਪ ਆ ਤੇ ਬੇਸ ਟਿਊਬ ਆ, ਤਾਂ ਇਹਦੀ ਤੁਸੀਂ ਬਸ ਤਾਰਾਂ ਜੋੜਨੀਆਂ
ਬਿਗ। ਹਾਂਜੀ, ਇੱਕ ਵਾਇਰਿੰਗ ਪਾ ਕੇ ਫਿਟਿੰਗ, ਲੇਬਰ ਸਭ ਇਨਕਲੂਡ ਹੈ ਜੀ ਸਾਡੀ 5500।
5500 ਰੁਪਏ ਦੇ ਵਿੱਚ। ਤੇ ਭੇਜਣਾ ਹੋਇਆ ਭੇਜ ਵੀ ਦਿਓਗੇ?
ਭੇਜਣਾ ਬਾਈ ਜੀ ਤਾਂ weight ਬਹੁਤ ਜ਼ਿਆਦਾ, ਕੋਰੀਅਰ ਦਾ ਖਰਚਾ ਹੁੰਦਾ weight ਦੇ ਹਿਸਾਬ 'ਤੇ, ਫਿਰ ਉਹ ਥੋੜ੍ਹਾ ਕੋਸਟਲੀ ਹੋ ਜਾਏਗਾ ਕਸਟਮਰ ਲਈ।
ਅੱਛਾ, ਕੋਸਟਲੀ ਹੋ ਜਾਊਗਾ, ਇੱਥੇ ਆ ਜਾਓ।
ਉਰੇ ਆ ਜਾਓ, ਚਾਹ ਪੀ ਜਾਓ ਨਾਲ ਹੀ।
ਨਾਲੇ।
ਉਹ ਜਿਹੜਾ 1000 1500 ਤੇਲ ਮੱਚਣਾ, ਹੋਰ ਵੀ ਕੁਝ ਦੇ ਕੇ ਤੋਰਾਂਗੇ, ਹੋਰ ਵੀ ਬੜਾ ਕੁਝ।
ਹਾਂਜੀ ਹਾਂ,
ਆ ਜਾਓ। ਇੱਕ ਆਹ ਚੀਜ਼ ਦਿਖਾਈ ਸੀ, ਆਹ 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 ਹੂੰ
ਹੁਣ ਆਹ ਦੇਖੋ, ਇਹ ਐਂਪ ਆ ਜੀ, ਜਿਵੇਂ ਥਾਰ ਦੇ ਵਿੱਚ ਆਪਾਂ ਇਹ ਕੰਪੈਕਟ ਸਾਈਜ਼, ਇਹਦੇ 'ਚ ਦੋ ਅਸੈਂਬਲ ਵੀ ਮਿਲ ਜੇਗਾ ਤੁਹਾਨੂੰ, ਬੂਫਰ ਉਹਦੇ ਵਿੱਚ ਲਾ ਕੇ ਸੇਮ ਬਾਕਸ 'ਚ ਹੀ।
ਹੂੰ ਜੀ।
ਔਰ ਥਾਰ ਦੇ ਨਾ ਮੂਹਰੇ ਸੀਟਾਂ ਦੀ ਜਗ੍ਹਾ ਨਹੀਂ ਹੁੰਦੀ ਐਂਪ ਧਰਨੇ ਨੂੰ, ਇਹ ਸਪੈਸ਼ਲੀ ਥਾਰ ਲਈ ਛੋਟਾ ਸਾਈਜ਼ ਹੈ ਜੀ, ਤੁਹਾਡੀ ਸੀਟ ਦੇ ਥੱਲੇ ਆ ਜਾਓ।
ਹੂੰ ਹੂੰ ਹੂੰ
ਬਹੁਤ ਵਧੀਆ ਚੀਜ਼ ਹੈ, ਪੰਕ ਆਡੀਓ ਬ੍ਰਾਂਡ ਦਾ ਔਰ ਐਂਪ 4 ਚੈਨਲ ਐਂਪ ਹੈ ਜੀ। ਬੂਫਰ ਚਲਾ ਲਓ ਇਹਦੇ 'ਤੇ, ਕੰਪੋਨੈਂਟ ਚਲਾ ਲਓ, ਕੁਛ ਮਰਜ਼ੀ ਚਲਾ ਲਓ ਜੀ।
ਹਾਂ, ਮਤਲਬ ਇਹਦਾ ਸਿਰਫ ਸਾਈਜ਼ ਹੀ ਛੋਟਾ, ਕੰਮ ਨਹੀਂ ਛੋਟਾ।
ਹਾਂਜੀ ਹਾਂਜੀ, ਜਿਵੇਂ JBL ਦਾ ਕੰਪੋਨੈਂਟ ਹੈ ਜੀ, ਇਹ ਜੋੜ ਦਾਂਗੇ ਇਹਦੇ ਨਾਲ, ਇੱਕ ਬੂਫਰ ਲੱਗ ਜੂਗਾ ਜੀ।
ਹੂੰ ਹੂੰ
ਦੋਨੋਂ ਚੀਜ਼ਾਂ ਜਿਵੇਂ ਮਰਜ਼ੀ ਚਲਾ ਲਓ ਜਿਹਦੇ 'ਤੇ ਜੋ
ਲਓ ਜੀ, ਇਹਦੇ ਨਾਲ ਕੱਲਾ ਕੱਲਾ ਬੂਫਰ ਲੱਗ ਜੂਗਾ, ਹਨਾ?
ਬੂਫਰ ਵੀ ਲੱਗ ਜੂਗਾ।
ਹਾਂ, ਕੱਲਾ ਬੂਫਰ ਲੱਗ ਜੂਗਾ, ਆਹ ਲੱਗ ਜੂਗਾ।
ਹਾਂਜੀ, ਇਹ ਸਪੀਕਰ ਕੰਪੋਨੈਂਟ ਵੀ ਲੱਗ ਜਾਣਗੇ ਇਹਦੇ ਨਾਲ ਹੀ।
ਮਤਲਬ ਕਹਿਣ ਤੋਂ ਭਾਵ ਇਹ ਆ ਵੀ ਜੇ ਤੁਹਾਡੇ ਕੋਲ ਥਾਰ ਆ ਜਾਂ ਕੋਈ ਉਹੋ ਜਿਹੀ ਗੱਡੀ ਹੈ ਜਿਹਦੇ ਵਿੱਚ ਧਰਨ ਨੂੰ ਜਗ੍ਹਾ ਹੈ ਨਹੀਂ, ਇਹ ਮਸਲਾ ਹੱਲ ਕਰ ਦੇਣਗੇ ਗੁੱਲ ਮਿਲਾ ਕੇ।
ਜਗ੍ਹਾ ਹੈ ਉਹ ਵੀ ਹੱਲ ਹੋ ਜੂ। ਆਪਣੇ ਕੋਲ ਸਾਰੇ ਪਏ ਦੇਖੋ ਕੰਪੋਨੈਂਟ JBL ਦਾ, ਇਨਫਿਨਿਟੀ, ਸੋਨੀ, ਇਹ ਤੁਹਾਨੂੰ ਫੋਕਲ ਮਿਲ ਜੂਗਾ ਜੀ, DD audio, Pioneer, ਹਰ ਬ੍ਰਾਂਡ ਦੀ ਚੀਜ਼ ਪਈ ਹੈ ਆਪਣੇ ਕੋਲ ਜੀ।
ਹੂੰ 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 ਮਤਲਬ ਆਪਾਂ ਇਹ ਕਹਿ ਸਕਦੇ ਮਿਊਜ਼ਿਕ ਦੇ ਮਾਸਟਰ ਹੈ।
ਸਸਤੇ ਤੋਂ ਲੈ ਕੇ ਮਹਿੰਗੇ ਤੱਕ ਜੋ ਵੀ ਚਾਹੀਦਾ ਤੁਹਾਨੂੰ ਸਭ ਕੁਝ ਮਿਲੂਗਾ ਜੀ।
ਹਾਂ, ਜੇ ਤੁਸੀਂ ਰੇਟ ਘੱਟ ਲਾਉਣਾ ਚਾਹੁੰਦੇ, ਪਰ ਹਾਂ ਮਹਿੰਗੇ ਦੇ ਵਿੱਚ ਵੀ ਐਂ ਨਹੀਂ ਕਿ ਮਹਿੰਗਾ ਜ਼ਿਆਦਾ ਮਹਿੰਗਾ ਲਾਉਂਦੇ ਆ, ਮਹਿੰਗਾ ਵੀ ਆਮ ਲੋਕਾਂ ਨੂੰ ਸਸਤਾ।
ਜ਼ਿਆਦਾ ਮਹਿੰਗਾ, ਹਾਂਜੀ, ਆਮ ਲੋਕਾਂ ਤੋਂ ਸਸਤਾ ਜੀ।
ਹਾਂ, ਮਹਿੰਗਾ ਵੀ ਆਮ ਲੋਕਾਂ ਤੋਂ ਸਸਤਾ। ਹਾਂ, ਇੱਕ ਗੱਲ ਸੱਜਣੋ ਹੋਰ ਆ, ਹੁਣ ਥੋੜਾ ਜਿਹਾ ਆਪਾਂ ਲਾਈਟਾਂ ਵਾਲੇ ਪਾਸੇ ਵੀ ਆ ਜਾਈਏ।
ਹਾਂਜੀ ਹਾਂਜੀ, ਕਰ ਦਿੰਦੇ ਹਾਂ ਜੀ।
ਇਹਨੂੰ ਥੋੜਾ ਜਿਹਾ ਪਾਸੇ ਕਰ ਦਿੰਦੇ ਆ, ਲਾਈਟਾਂ ਚੱਕਦੇ ਆ। ਵੀ ਸੱਜਣੋ ਹੁਣ ਹੋ ਜਾਓ ਤਿਆਰ ਲਾਈਟਾਂ ਦਾ ਰੇਟ ਤੇ ਲਾਈਟਾਂ ਬਾਰੇ ਸੁਣਨ ਵਾਸਤੇ। ਹਰਮੀਤ ਕਰਦੇ ਫਿਰ ਸਰਪ੍ਰਾਈਜ਼ ਬਾਈ ਸੱਜਣਾ।
ਲਾਈਟਾਂ ਬਾਈ ਜੀ, ਜਿਵੇਂ ਆਪਾਂ ਪਿਛਲੀ ਵਾਰ ਵੀ ਦੱਸਿਆ ਥਾ, ਲਾਈਟਾਂ 'ਚ ਜੋ ਕੁਆਲਿਟੀ ਔਰ ਰੇਟ ਆਪਾਂ ਦੇ ਦਾਂਗੇ, ਕਿਤੋਂ ਨਹੀਂ ਮਿਲਣਾ ਜੀ।
ਹੂੰ ਹੂੰ ਹੂੰ
ਠੀਕ ਹੈ, ਆਪਣੇ ਕੋਲ ਬਜਟ 'ਚ ਲਾਈਟ ਮਿਲੂਗੀ ਤੁਹਾਨੂੰ, ਲਾਈਟ ਵੀ ਦਿਨ ਚੜ੍ਹਾ ਦੂਗੀ ਰਾਤ ਨੂੰ।
ਹਾਂ
ਇਹ 180 ਵਾਟ ਦੀ ਲਾਈਟ ਹੈ ਜੀ, ਮਾਰਕੀਟ 'ਚ ਤੁਹਾਨੂੰ ਮਿਲੇਗੀ ਘੱਟ ਤੋਂ ਘੱਟ ਹੀ 6000 6500 ਰੁਪਏ ਦੀ।
ਜੀ। ਹੂੰ
ਆਪਣੇ ਕੋਲ ਇਹਦਾ ਰੇਟ ਹੈਗਾ ਜੀ 3600 ਰੁਪਏ।
3600 ਰੁਪਈਆ।
1.5 ਸਾਲ ਦੀ ਗਰੰਟੀ ਹੈ ਜੀ, ਕੁਛ ਵੀ ਹੋ ਜੇ ਨਵੀਂ ਲੈ ਜਾਓ ਆ ਕੇ ਜਦ ਮਰਜ਼ੀ।
ਹਰਮੀਤ, ਇਹ ਐਂਪ ਨਹੀਂ ਗੇ ਵੀਰੇ, ਇਹ ਲਾਈਟਾਂ ਦੀ ਕੋਈ ਗਾਰੰਟੀ ਨਹੀਂ ਦਿੰਦਾ ਸੋਹਣਿਆ।
ਬਾਈ ਜੀ ਆਪਣੀ ਹੈਗੀ ਨਾ ਗਰੰਟੀ, ਜਦ ਵੀ ਹੋ ਜੇ ਖਰਾਬ ਫੋਨ ਕਰ ਦਿਓ, ਪਹਿਲਾਂ ਧਰ ਦਾਂਗੇ ਕੱਢ ਕੇ।
ਬਦਲ ਕੇ ਦੇਵੋਗੇ?
ਬਿਲਕੁਲ ਜੀ ਨਵੀਂ।
ਲਓ ਜੀ, ਗਾਰੰਟੀ ਦੇਤੀ, ਪਤਾ ਨਹੀਂ ਦੇ ਬੈਠਾ, ਪਰ ਹੁਣ ਨਿਭਾਊਗਾ, ਮੈਨੂੰ ਪਤਾ ਬੰਦਾ ਜਵਾਨ ਵਾਲਾ। ਹਾਂ
ਉੱਪਰ ਆ ਗਈ ਫਿਰ ਇਹ 200 ਵਾਟ ਦੀ।
ਜੀ
ਇਹ 200 ਵਾਟ ਦੀ ਲਾਈਟ ਹੈ ਜੀ, ਬਲਾਈਂਡ ਸਪੋਟ ਦੀ ਬ੍ਰਾਂਡ ਦੀ, ਔਰ ਇਹ ਤੁਹਾਨੂੰ ਰੇਟ ਦੇ ਦੂੰਗਾ 4200 ਰੁਪਏ,
ਜੀ। ਇਹ 4200 ਰੁਪਏ ਦੀ, 200 ਵਾਟ।
200 ਵਾਟ।
ਜੋੜਾ ਕਿ ਸਿੰਗਲ?
ਜੋੜਾ ਜੀ।
ਆ ਵੀ ਜੋੜਾ ਸੀ, ਜੋੜਾ ਇੱਕ ਦਿਖਾ ਕੇ ਕਿਤੇ ਇਹ ਮਿਲੂਗੀ ਕਿਹਾ ਤੇ ਮੁੜ ਕੇ ਕੱਲ ਨੂੰ ਰੱਟਾ ਪੈ ਜੇ।
ਹਾਂਜੀ ਜੋੜਾ ਜੀ, ਤੇ ਨਾਲ ਸੈੱਟ ਹੈ ਜੀ। ਨਾ ਜੀ ਨਾ ਜੀ, ਜੋੜਾ ਹੈ।
ਜੋੜਾ ਮਿਲੂਗਾ ਬਈ, 4200 ਚ ਵੀ ਜੋੜਾ ਮਿਲੂਗਾ।
ਹਾਂਜੀ ਹਾਂਜੀ।
ਹਾਂ, ਜੋੜਾ ਮਿਲੂਗਾ। ਲੈ ਆਹ ਗੱਲ ਕਲੀਅਰ ਕਰਨ ਵਾਲੀ ਹੈਗੀ ਸੀ ਜੀ।
ਉੱਪਰ ਆ ਗਈ ਫਿਰ ਬਾਈ ਜੀ 250 ਵਾਟ ਦੀ ਲਾਈਟ ਹੈ, ਇਹ 5200 ਰੁਪਏ ਦੇ ਦਾਂਗੇ ਤੁਹਾਨੂੰ, ਇਹ ਵੀ ਦਿਨ ਚੜ੍ਹਾ ਦੂਗੀ ਰਾਤ ਨੂੰ ਜੀ।
ਜੀ। ਲਓ ਜੀ, ਇਹ ਵੀ 5200, ਗਾਰੰਟੀ ਇਹਦੀ ਵੀ ਉਵੇਂ ਹੀ ਆ।
ਹਾਂਜੀ, ਸੇਮ ਗਰੰਟੀ ਹੈ ਜੀ 1.5 ਸਾਲ ਦੀ।
ਚਲੋ ਜੀ ਜੀ
ਔਰ ਇਹ ਆ ਗਈ 350 ਵਾਟ, ਇਹ ਚੈੱਕ ਕਰੋ ਤੁਸੀਂ,
ਜੀ।
ਆਹ 350।
ਇਹ ਠੀਕ ਆ ਬਾਈ, ਡੱਬੇ 'ਤੇ ਲਿਖਿਆ ਉੱਪਰ ਪ੍ਰੋਪਰ ਮੈਂਸ਼ਨ ਹੈ ਜੀ। ਮੈਨੂਫੈਕਚਰਿੰਗ ਦਾ 350 ਤੇ 350 ਹੀ ਹੈ ਜੀ।
ਤੇ 350 ਤੇ ਇਹਦੀ ਇਹ ਕਿੰਨੇ ਕੀ ਦੇ ਦੇ ਦਈਏ?
ਇਹ ਤੁਹਾਨੂੰ ਦੇ ਦਾਂਗੇ ਬਾਈ ਜੀ 6200 ਰੁਪਏ ਦੀ।
6200 ਰੁਪਈਆ। ਜੇ 6200 ਲਾਉਣਾ ਤਾਂ ਇਹ ਗੱਲ ਹੈ ਇੱਕ ਸਾਲ ਦੀ, 1.5 ਸਾਲ, 1.5 ਸਾਲ ਇਹ ਜਗੂਗੀ ਹੋਈ ਜਗੂਗੀ, ਇਹਦੀ ਮਜਾਲ ਨਹੀਂ ਵੀ ਨਾ ਜਗੇ।
1.5 ਸਾਲ ਜੀ। ਜਦ ਖਰਾਬ ਹੋ ਗਈ ਤਾਂ ਆਪਾਂ ਨਵੀਂ ਦੇ ਦਾਂਗੇ ਜੀ, ਕੋਈ ਚੱਕਰ ਹੀ ਨਹੀਂ।
ਹਾਂ
ਸਾਡੇ ਕੋਲ ਜੀਵਾ ਦੀ ਲਾਈਟ ਵੀ ਮਿਲ ਜੇਗੀ ਤੁਹਾਨੂੰ।
ਜੀ
ਤੇ ਆਹ ਦੇਖੋ ਜੀ, ਇਹ 300 ਵਾਟ ਦੀ ਲਾਈਟ ਹੈ ਜੀ। ਇਹ ਜੀਵਾ ਕੰਪਨੀ ਦੀ ਹੈ।
ਜੀ।
ਇਹ ਥੋੜ੍ਹੀ ਮਹਿੰਗੀ ਹੁੰਦੀ, ਇਹ ਤੁਹਾਨੂੰ 7500 ਦੀ ਪਊਗੀ।
ਅੱਛਾ ਜੀ, 7500 ਰੁਪਈਏ ਦਾ ਜੋੜਾ ਪਊਗਾ ਸੱਜਣੋ ਵੀ ਜੀਵਾ ਦਾ।
ਹਾਂਜੀ, ਜੋੜਾ ਜੀ।
ਲੈ ਵੀ ਸੱਜਣੋ, ਲਾਈਟਾਂ ਇੱਕ ਯਾਰ ਮੈਨੂੰ ਫੌਗ ਲੈਂਪ ਦਿਖਾ ਯਾਰ, ਫੌਗ ਜਿਹੜੇ ਫੌਗ ਹੀ ਕਹਿੰਦੇ ਆ ਕਿ ਇਹਨਾਂ ਨੂੰ ਕੋਈ ਪ੍ਰੋਜੈਕਟਰ ਕਹਿੰਦੇ ਉਹਨੇ?
ਪ੍ਰੋਜੈਕਟਰ ਫੋਗ ਲੈਂਪ ਹੈ ਜੀ।
ਹਾਂ।
ਆਹ ਦੇਖੋ, ਇਹ ਟਰਾਈ ਕਲਰ ਹੈ ਜੀ, ਇਹਦੇ ਤਿੰਨ ਕਲਰ ਆ।
ਹੂੰ
ਆਹ ਦੇਖੋ, ਜੇ ਤੁਹਾਡੀ ਗੱਡੀ 'ਚ ਲੱਗ ਗਏ, ਉਦੋਂ ਬਾਅਦ ਮਰਜ਼ੀ ਚੱਲੂਗੀ ਤੁਹਾਡੀ।
ਹੂੰ
ਤੁਸੀਂ ਪੀਲਾ ਚਲਾਉਣਾ, ਵਾਈਟ ਚਲਾਉਣਾ ਔਰ ਜਾਂ ਤੁਸੀਂ ਵਾਈਟ ਯੈਲੋ ਮਿਕਸ ਚਲਾਉਣਾ। ਤਿੰਨ ਕਲਰ ਹੈ ਜੀ।
ਹੂੰ। ਤੇ ਮੈਂ ਇੱਕ ਗੱਲ ਦੀ ਮੈਂ ਆਪਦਾ ਪਰਸਨਲ ਅਨੁਭਵ ਸ਼ੇਅਰ ਕਰ ਦਿੰਦਾ, ਮੇਰੀ ਗੱਡੀ ਦੇ ਵਿੱਚ ਇਸ ਤੋਂ ਨਰਮ ਕੁਆਲਿਟੀ ਦੇ ਲੱਗੇ ਹੋਏ ਆ, ਪਰ ਬਾਈ ਦੋ ਸਿਆਲ ਜਿਹੜੇ ਹਿਸਾਬ ਨਾਲ ਧੁੰਦਾਂ ਦੇ ਵਿੱਚ ਮੈਂ ਲੰਘਾਏ ਆ, ਜਿੰਨਾ ਰਾਜ ਮੈਂ ਕੀਤਾ ਸੜਕ ਤੇ, ਹਾਂ
ਅੱਛਾ, ਹਾਂਜੀ। ਹਾਂ ਜੀ ਬਾਈ, ਜਦ ਯੈਲੋ ਕਲਰ ਚਲਾਤਾ ਤਾਂ ਫਿਰ ਤੁਹਾਨੂੰ ਧੁੰਦ 'ਚ ਪੂਰਾ ਦਿਖੂਗਾ ਜੀ।
ਯੈਲੋ ਕਲਰ ਚਲਾ ਕੇ ਜੋ ਮਤਲਬ ਗੱਡੀ ਤੁਹਾਡਾ, ਆਪਾਂ ਇਹ ਕਹਿ ਸਕਦੇ ਵੀ ਜਿਹੜੀ ਗੱਡੀ 40 ਤੇ 30 ਤੇ ਨਹੀਂ ਚੱਲਦੀ ਤੇ ਉਹ ਨਾਲ ਦੀ ਜਦੋਂ ਆਪਣੇ ਵਾਲੀ ਗੱਡੀ ਲੰਘਦੀ ਆ ਤੇ ਅਗਲਾ ਹੈਰਾਨ ਰਹਿੰਦਾ ਵੀ ਇਹ ਕਿਵੇਂ ਇੰਨੀ ਲਈ ਜਾਂਦੇ ਆ, ਲੋਕਾਂ ਨੂੰ ਮਗਰ ਲਾਉਣੀ ਪੈਂਦੀ ਹੈ ਗੱਡੀ, ਪਰ ਉਹ ਸੜਕ ਹੀ ਇੰਨੀ ਵਧੀਆ ਦਿਖਾਉਂਦੇ ਆ ਕਿ ਤੁਸੀਂ ਆਰਾਮ ਨਾਲ 50, 60, 70, 80 ਦੀ ਸਪੀਡ ਤੇ ਵੀ ਜਾ ਸਕਦੇ ਆ ਧੁੰਦ ਦੇ ਵਿੱਚ, ਪੂਰਾ ਵਧੀਆ ਐ ਕੰਮ ਕਰਨ ਵਾਲੀਆਂ ਲਾਈਟਾਂ ਆਹ।
ਹਾਂਜੀ, ਬਿਲਕੁਲ
ਸੱਚੀ ਇਹ ਮੇਰੀ ਪਰਸਨਲ ਰਿਕਮੈਂਡੇਸ਼ਨ ਆ ਵੀ ਆਹ ਜ਼ਰੂਰ ਲਾਉਣੀ ਚਾਹੀਦੀ ਹੈ, ਕਮਾਲ ਚੀਜ਼ ਆ, ਹਨਾ।
ਬਿਲਕੁਲ ਜੀ। ਹਾਂਜੀ ਹਾਂਜੀ।
ਇਹ ਕਿੰਨੇ ਕੁ ਦੀ ਦੇ ਦੇਗੀ?
ਹਾਂ, ਇਹ ਤੁਹਾਨੂੰ 6500 'ਚ ਦੇ ਦੂੰਗੀ।
ਲਓ ਜੀ, 6500 ਰੁਪਏ ਦੀ, ਜੇ ਜਗਣੋਂ ਹਟ ਗਈ।
ਜਗਨੋਂ ਹਟਦੀ ਨਹੀਂ ਹੈ ਜੀ, ਕੁਆਲਿਟੀ ਬਹੁਤ ਅਲਟੀਮੇਟ ਹੈ ਜੀ।
ਹਾਂ ਠੀਕ ਹੈ ਜੀ।
ਹਾਂਜੀ,
ਹਾਂ, ਹੋਰ ਦੱਸੋ ਹੁਣ ਮਾੜਾ ਮਾੜਾ ਜਿਹਾ, ਹੁਣ ਮੇਰੀ ਰੇਂਜ ਚੋਂ ਬਾਹਰ ਹੋ ਗਿਆ ਕੰਮ। ਹਾਂਜੀ।
ਹੁਣ ਆਪਣੇ ਕੋਲ ਇੱਕ ਕੈਮਰਾ ਜੀ।
ਅੱਛਾ, ਇਹਦਾ ਕੈਮਰੇ ਦੀ ਗੱਲ ਕਰਦੇ ਸੀ ਆਪਾਂ ਬਾਈ।
ਕੈਮਰੇ ਬਾਈ ਐ ਜੀ, ਕੈਮਰੇ ਆਪਣੇ ਕੋਲੋਂ ਸਸਤੇ 700 ਲੈ ਕੇ ਤੇ ਸਟਾਰਟਿੰਗ ਰੇਟ ਆਪਣਾ।
ਹੂੰ
ਉਸ ਤੋਂ ਉੱਪਰ ਜਿਹੜਾ ਮਾਰਕੀਟ 'ਚ ਕੈਮਰਾ ਤੁਹਾਨੂੰ 4000 4500 ਦਾ, ਏਜੰਸੀ ਦੇ ਵਿੱਚ 8-8 ਹਜ਼ਾਰ ਰੁਪਏ ਦੀ ਵੀ ਦੇ ਰਹੀ।
ਹੂੰ
ਫਿਸ਼ ਆਈ ਕੈਮਰਾ ਅਲਟਰਾ ਵਾਈਡ ਹੈ ਜੀ, ਮਤਲਬ ਤੁਹਾਡੀ ਗੱਡੀ ਦੇ ਮੂਹਰੇ ਲੱਗਿਆ ਤਾਂ ਸਮਝ ਲਓ ਦੋ ਗੱਡੀਆਂ ਹੋਰ ਕਵਰ ਕਰੇਗਾ ਸਾਈਡ ਤੋਂ।
ਹੂੰ। ਅੱਛਾ ਅੱਛਾ, ਇੰਨਾ ਇੰਨਾ ਫਿਸ਼ ਆਈ ਆ।
ਹਾਂਜੀ, ਫਿਸ਼ ਆਈ ਕੈਮਰਾ ਜੀ, ਔਰ ਇਹਦੇ ਰੇਟ ਵੀ ਕਮਾਲ ਦੇ ਔਰ ਕੁਆਲਿਟੀ ਤਾਂ ਕਮਾਲ ਦੀ ਹੈਗੀ ਹੈ ਜੀ।
ਹਾਂ। ਹੂੰ। ਅੱਛਾ ਜੀ।
ਰਾਤ ਨੂੰ ਵੀ ਦਿਨ ਵਾਂਗ ਚੱਲੂਗੀ।
ਅੱਛਾ, ਕਿੰਨੇ ਕੁ ਦਾ ਇਹ?
ਹਾਂਜੀ, ਇਹ ਕੈਮਰਾ ਤੁਹਾਨੂੰ ਮਿਲ ਜੇਗਾ 1500 ਰੁਪਏ ਦੀ
1500 ਰੁਪਈਏ ਦਾ ਕੈਮਰਾ ਮਿਲ ਜੂਗਾ, ਫਿੱਟ ਕਰਕੇ ਦਿਓਗੇ?
ਕਰਕੇ। 4000 ਤੋਂ ਘੱਟ ਕਿਤੋਂ ਨਹੀਂ ਮਿਲੇਗਾ ਇਹ ਕੁਆਲਿਟੀ, ਠੀਕ ਹੈ ਜੀ, ਗਾਰੰਟੀ ਆਪਣੀ
ਹਾਂ, ਇਸ ਕੁਆਲਿਟੀ ਦਾ ਕੈਮਰਾ 1500 ਰੁਪਈਏ ਦੇ ਵਿੱਚ ਮਿਲ ਜੂਗਾ, ਪੂਰਾ ਕਮਾਲ।
1500।
ਹਾਂ।
ਆਪਣੇ ਬਾਈ ਫਿਰ ਪਲੇਅਰ ਜਿਵੇਂ ਕੋਈ ਕਹਿੰਦਾ ਬਈ ਸਸਤਾ ਰੇਟ, ਆਪਣਾ ਬਜਟ ਘੱਟ ਹੈ ਜੀ, ਠੀਕ ਹੈ, ਸਸਤੇ ਰੇਟ 'ਚ ਹੀ ਮਿਲ ਜਾਣਗੇ ਤੁਹਾਨੂੰ।
ਹੂੰ
ਸਟਾਰਟਿੰਗ ਰੇਟ ਜਿਵੇਂ 5, 5,500 ਤੋਂ ਸ਼ੁਰੂ ਹੋ ਕੇ ਜੀ ਅਲੱਗ-ਅਲੱਗ ਰੇਟ ਹੈ ਜੀ।
ਹੂੰ।
ਐਂਡਰੋਇਡ ਪਲੇਅਰ ਹੈ ਜੀ, ਠੀਕ ਹੈ ਜੀ, ਇਹਦੇ ਨਾਲ ਕੈਮਰਾ ਵੀ ਲੱਗ ਜੂਗਾ, ਜੋ ਮਰਜ਼ੀ ਚਲਾ ਲਓ, ਆਟੋ ਐਂਡਰੋਇਡ ਹੈ।
ਲੈ ਵੀ ਸੱਜਣੋ, ਗੱਲ ਇਉਂ ਆ, ਪਤਾ ਮੈਂ ਤੁਹਾਨੂੰ ਮੋਟਾ ਜਿਹਾ ਦੱਸ ਦਿੰਦਾ ਵੀ ਜਿਹੜੀ ਤੁਸੀਂ ਕਾਰ ਦੀ ਅਸੈਸਰੀ ਦੁਨੀਆ ਤੇ ਕਿਤੇ ਦੇਖੀ ਹੈ ਜਾਂ ਸੁਣੀ ਆ, ਉਹ ਤੁਸੀਂ ਹਰਮੀਤ ਨੂੰ ਫੋਨ ਕਰ ਲਓ, ਮੈਨੂੰ ਪਤਾ ਵੀ ਉਹ ਹੋਊਗੀ।
ਹਾਂਜੀ, ਲਾਈਟਾਂ ਔਰ ਮਿਊਜ਼ਿਕ ਸਿਸਟਮ 'ਚ ਆਪਣੇ ਕੋਲ ਹਰ ਚੀਜ਼ ਅਵੇਲੇਬਲ ਹੈ, ਜੋ ਮੰਗੋਗੇ ਉਹੀ ਮਿਲ ਜੂਗਾ ਜੀ।
ਹਾਂ ਵੀ ਉਹ ਤੁਹਾਨੂੰ ਮਿਲ ਜੂਗੀ। ਚਾਹੇ ਤੁਸੀਂ ਨਾ ਇੱਥੇ ਨਿਗਾਹ ਮਾਰ ਲਓ, ਮੈਥੋਂ ਸਾਰੀਆਂ ਚੀਜ਼ਾਂ ਦਿਖਾਈਆਂ ਨਹੀਂ। ਆਹ ਤਾਂ ਸਿਰਫ ਇੱਕ ਸ਼ੋਰੂਮ ਆ ਅਸਲ ਦੇ ਵਿੱਚ, ਇਹ ਇੰਨਾ ਕੁ ਤਾਂ ਦਿਖਾਉਣ ਵਾਲਾ, ਗਡਾਊਨ ਤਾਂ ਭਰੇ ਪਏ ਆ ਸਮਾਨ ਦੇ ਨਾਲ, ਤੇ ਤਾਂ ਹੀ ਇਸੇ ਕਰਕੇ ਇਹ ਹੋਲਸੇਲ ਰੇਟਾਂ ਤੇ ਬਾਈ ਹੋਣੀ ਚੀਜ਼ਾਂ ਦੇ ਦਿੰਦੇ ਆ। ਜੇ ਕੋਈ ਵੀ ਸੱਜਣ ਨੇ ਲੈਣਾ ਜਾਂ ਤੁਹਾਡੇ ਦਿਮਾਗ 'ਚ ਕੋਈ ਚੀਜ਼ ਹੈਗੀ ਆ ਅਸੈਸਰੀ ਨਾਲ ਸੰਬੰਧਿਤ, ਕਾਰਾਂ ਦੀ ਅਸੈਸਰੀ ਨਾਲ, ਮਿਊਜ਼ਿਕ ਨਾਲ, ਲਾਈਟਾਂ ਨਾਲ ਸੰਬੰਧਿਤ, ਫੋਗ ਲੈਂਪਾਂ ਦੇ ਨਾਲ ਸੰਬੰਧਿਤ, ਡਿੱਪਰਾਂ ਦੇ ਨਾਲ ਸੰਬੰਧਿਤ, ਕੈਮਰਿਆਂ ਦੇ ਨਾਲ ਸੰਬੰਧਿਤ, LCDਆਂ ਦੇ ਨਾਲ ਦੇ ਸੰਬੰਧਿਤ, ਤਾਂ ਤੁਸੀਂ ਹਰਮੀਤ ਹੋਣਾ ਨੂੰ ਫੋਨ ਕਰ ਲਿਓ। ਫਿਰ ਯਾਦ ਰੱਖੋ, ਜੇ ਤੁਸੀਂ ਇੱਥੇ ਆਉਣਾ, ਗੁਲਨਾਜ ਕਾਰ ਅਸੈਸਰੀ। ਇੱਕ ਗੱਲ ਹਰਮੀਤ ਹੋਰ ਦੱਸ ਦੇ, ਬੰਦ ਕਿਹੜੇ ਦਿਨ ਹੁੰਦੀ ਹੈ ਦੁਕਾਨ?
ਹਾਂਜੀ, ਬੰਦ ਕਰਦੇ ਨਹੀਂ ਜੀ ਆਪਾਂ,
7 ਦਿਨ ਖੁੱਲੇ ਆ ਨਾ?
ਜਦ ਮਰਜ਼ੀ ਆ ਜਾਓ,
ਮਤਲਬ ਕਹਿਣ ਤੋਂ ਭਾਵ ਵੀ ਜਿੱਦੇ ਤੁਹਾਡਾ ਕੰਮ ਬੰਦ ਹੈ ਤੇ ਤੁਹਾਡਾ ਲੱਗਦਾ ਕਿ ਹਾਂ ਜਾਣਾ ਚਾਹੀਦਾ ਮੋਹਾਲੀ, ਉਦੋਂ ਸਿੱਧਾ ਗੁਲਨਾਜ ਕਾਰ ਅਸੈਸਰੀ ਲਿਖ ਕੇ ਏਅਰਪੋਰਟ ਰੋਡ ਤੇ ਆ ਜਾਓ, ਕੋਈ ਟ੍ਰੈਫਿਕ ਨਹੀਂ, ਸਿੱਧਾ ਨੰਦੋ ਨੰਦ ਐ ਨਜ਼ਾਰਾ ਨਾਲ ਸਵਾਦ ਨਾਲ ਆਉਣਾ ਤੇ ਸਵਾਦ ਨਾਲ ਤੁਸੀਂ ਇੱਥੋਂ ਉੱਠ ਜਾਣਾ।
ਮੋਹਾਲੀ ਆ ਜਿਓ। ਹਾਂਜੀ, ਕੋਈ ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ ਜੀ।
ਜਿਉਂਦੇ ਰਹੋ।